ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਾਮਖੋਰੀ ਦਾ ਰਿਕਾਰਡ ਤੋੜਨ ਵਾਲੇ ਪੰਜਾਬ ਦੇ ਵਿੱਚ ਬਹੁਤ ਲੋਕ ਨੇ, ਬਹੁਤ ਵੱਡੇ ਰੈਂਕਾਂ ਤੇ ਬਹੁਤ ਵੱਡੇ ਅਫਸਰ ਨੇ, ਤੇ ਉਹਨਾਂ ਵਿੱਚੋਂ ਇੱਕ ਸਸਪੈਂਡ DIG Harcharan Singh Bhullar ਵੀ ਆਉਂਦਾ ਹੈ, ਜਿਹਨੂੰ CBI ਨੇ ਗ੍ਰਿਫਤਾਰ ਕੀਤਾ ਸੀ ਤੇ ਘਰ ਦੇ ਵਿੱਚੋਂ 5-6 ਕਰੋੜ ਰੁਪਈਆ ਕੈਸ਼, ਸੋਨਾ, ਚਾਂਦੀ, ਘੜੀਆਂ, ਉਦੋਂ ਬਾਅਦ ਵਿੱਚ ਲੁਧਿਆਣੇ ਵਿੱਚ 2-2 ਕਰੋੜ ਦੀਆਂ 20-22 ਦੁਕਾਨਾਂ, ਦੁਬਈ ਦੇ ਵਿੱਚ ਵੱਡੇ ਵੱਡੇ ਫਲੈਟ, ਕੈਨੇਡਾ ਦੇ ਵਿੱਚ ਬਹੁਤ ਵੱਡੀ ਪ੍ਰਾਪਰਟੀ, ਰਿਸ਼ਤੇਦਾਰਾਂ ਦੇ ਨਾਂ ਤੇ ਬਹੁਤ ਕੁਝ ਫੜਿਆ ਗਿਆ। ਅੱਛਾ, ਹੁਣ ਇੰਨੀ ਗੱਲ ਕਰਤੀ, ਹੁਣ ਮੈਂ ਜਿਹੜੀ ਹਰਾਮਖੋਰੀ ਹੁੰਦੀ ਹੈ ਨਾ, ਉਹਦੇ ਥੋੜ੍ਹੀ ਜਿਹੀ ਗੱਲ ਕਰਨੀ ਹੈ, ਧਿਆਨ ਦਿਓ। ਇੱਕ ਕੋਈ ਪਰਿਵਾਰ ਸੀ ਤੇ ਇਹ ਮਜ਼ਾਕ ਹੈ ਜੀ, ਔਰ ਇਹ ਘੜੀ ਹੋਈ ਕਿਸੇ ਦੀ ਇੱਕ ਕਹਾਣੀ ਹੈ, ਤੁਸੀਂ ਬਹੁਤ ਵਾਰੀ ਸੁਣੀ ਹੋਣੀ ਹੈ। ਤੇ ਉਹ ਪਰਿਵਾਰ ਕਹਿੰਦਾ, ਕਿਸੇ ਬਾਬੇ ਕੋਲ ਚਲਾ ਗਿਆ, ਪਖੰਡੀ ਕੋਲ। ਹੁਣ ਜਿਹੜਾ ਪਰਿਵਾਰ ਬਾਬੇ ਕੋਲੇ ਗਿਆ ਸੀ, ਉਹ ਕਹਿੰਦਾ ਵੀ ਸਾਡੇ ਘਰ ਔਲਾਦ ਨਹੀਂ ਹੈਗੀ। ਉਹ ਵੀ ਪੂਰਾ ਸਿਰਾ ਹੀ ਸੀ, ਜਾਣੀ ਕਿ ਇਹ ਕਹਿ ਲਈਏ। ਤੇ ਅੱਗੋਂ ਜਿਹੜੇ ਬਾਬੇ ਕੋਲੇ ਗਿਆ ਸੀ, ਉਹ ਬਾਬਾ ਵੀ ਸਿਰਾ ਸੀ। ਉਹ ਕਹਿੰਦਾ ਵੀ ਤੁਹਾਡੇ ਘਰ ਬੱਚਾ ਪੈਦਾ ਹੋ ਜੂ, ਤੁਹਾਨੂੰ ਔਲਾਦ ਮਿਲ ਜੂ, ਪਰ ਪੰਜ ਸੱਤ ਹਰਾਮਖੋਰ ਹੋਣ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ ਘਰ ਦੇ ਵਿੱਚ ਬੁਲਾ ਕੇ। ਤੇ ਉਹ ਜਦੋਂ ਘਰੇ ਆਇਆ, ਘਰ ਵਾਲੀ ਨੂੰ ਕਹਿੰਦਾ ਵੀ ਪੰਜ ਸੱਤ ਹਰਾਮਖੋਰ ਬੰਦੇ ਚਾਹੀਦੇ ਨੇ ਜਿਹਨਾਂ ਨੂੰ ਪ੍ਰਸ਼ਾਦਾ ਛਕਾਉਣਾ, ਫਿਰ ਭਲਾ ਹੋਊ, ਫਿਰ ਆਪਣੇ ਘਰ ਦੇ ਵਿੱਚ ਔਲਾਦ ਹੋਣੀ ਹੈ। ਤੇ ਉਹ ਗਿਆ ਜੀ ਪਿੰਡ ਦੀ ਸੱਥ ਵਿੱਚ, ਉੱਥੇ ਕੋਈ ਰਿਟਾਇਰ ਅਫਸਰ ਬੈਠਾ ਸੀ। ਉਹ ਕਹਿੰਦਾ ਵੀ ਜੇ ਪੰਜ ਸੱਤ ਪੁਲਿਸ ਮੁਲਾਜ਼ਮ ਹੋਣ, ਉਹਨਾਂ ਨੂੰ ਛਕਾ ਦੇ ਪ੍ਰਸ਼ਾਦਾ। ਮਾਫ ਕਰਨਾ ਜੀ, ਮੈਂ ਕਿਸੇ ਮਹਿਕਮੇ ਨੂੰ ਪੂਰਨ ਤੌਰ ਤੇ ਮਾੜਾ ਨਹੀਂ ਕਹਿੰਦਾ, ਔਰ ਲਿਬੜੀਆਂ ਹੋਈਆਂ ਮੱਝਾਂ ਹਰ ਥਾਂ ਤੇ ਹੁੰਦੀਆਂ ਨੇ, ਹਰੇਕ ਮਹਿਕਮੇ ਵਿੱਚ, ਹਰੇਕ ਡਿਪਾਰਟਮੈਂਟ ਵਿੱਚ ਹੁੰਦੀਆਂ ਨੇ। ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਹਰਾਮਖੋਰ ਹੈਗੇ ਨੇ, ਹਰਾਮਖੋਰੀਆਂ ਕਰਦੇ ਨੇ। ਤੇ ਉਹਨੇ ਜਦੋਂ ਪੰਜ ਸੱਤ ਪੁਲਿਸ ਵਾਲੇ ਲੱਭਣ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਸਿਰੇ ਦੇ ਹਰਾਮਖੋਰ ਹੋਣ, ਲੱਭੇ ਨਾ ਜੀ। ਹੁਣ ਜੋ ਜਾ ਕੇ ਕਿਹਾ ਕਰੇ ਵੀ ਮੈਨੂੰ ਹਰਾਮਖੋਰ ਚਾਹੀਦਾ, ਹੁਣ ਅਗਲਾ ਕਿਹੜਾ ਕਹਿੰਦਾ ਵੀ ਮੈਂ ਹਰਾਮਖੋਰ ਹਾਂ? ਇੱਕ ਬੰਦਾ ਉਹਨੂੰ ਮਿਲ ਗਿਆ ਪਿੰਡ ਵਿੱਚ, ਉਹ ਕਹਿੰਦਾ ਵੀ ਤੈਨੂੰ ਕਿਸੇ ਬਾਬੇ ਨੇ ਕਿਹਾ? ਉਹ ਕਹਿੰਦਾ ਹਾਂ। ਕਹਿੰਦਾ ਐਂ ਕਰ, ਜੇ ਤੇਰਾ ਮੈਂ ਕੰਮ ਸੌਖਾ ਕਰ ਦਿਆਂ। ਉਹ ਕਹਿੰਦਾ ਜੀ ਦੱਸੋ। ਕਹਿੰਦਾ ਪੁਲਿਸ ਵਾਲੇ 5-7 ਹਰਾਮਖੋਰ ਤੈਨੂੰ ਲੋੜ ਹੈ ਤੇ ਬਿਜਲੀ ਮੁਲਾਜ਼ਮ ਇੱਕੋ ਹੀ ਹਰਾਮਖੋਰ ਲਿਆ ਤੂੰ, ਉਹ 5-7 ਦਾ ਇਕੱਲਾ ਹੀ ਘਰ ਪੂਰਾ ਕਰ ਦੂ। ਮੈਂ ਪਹਿਲਾਂ ਹੀ ਮਾਫੀ ਮੰਗੀ ਹੈ ਜੀ, ਮੈਂ ਸਾਰੇ ਮਹਿਕਮੇ ਨੂੰ ਕਹਿ ਰਿਹਾ, ਜਿਹੜੇ ਹਰਾਮਖੋਰ ਹੈਗੇ ਨੇ ਉਹ ਹੈਗੇ ਆ, ਅੱਜ ਵੀ ਹੈਗੇ ਆ। ਤੇ ਉਹ ਇੱਕ ਹਰਾਮਖੋਰ ਨੂੰ ਲੱਭ ਲਿਆਇਆ, ਉਹਨੇ ਪ੍ਰਸ਼ਾਦਾ ਛਕਾਤਾ। ਉੱਥੇ ਮੁੰਡਾ ਹੋਇਆ ਨਾ ਹੋਇਆ ਮੈਨੂੰ ਕੋਈ ਮਤਲਬ ਨਹੀਂ, ਮੈਂ ਗੱਲ ਕਰ ਰਿਹਾ ਵੀ ਹਰਾਮਖੋਰੀ ਦਾ ਰਿਕਾਰਡ ਤੋੜਨ ਵਾਲੇ ਲੋਕ ਹੈਗੇ ਆ। ਹੁਣ ਜਿਹੜਾ DIG suspend Harcharan Singh Bhullar arrest ਕੀਤਾ ਹੋਇਆ, ਜੇਲ੍ਹ ਵਿੱਚ ਬੰਦ ਹੈ, ਇਹਨੇ ਖੜਕਾਇਆ ਮਤਲਬ ਹਾਈ ਕੋਰਟ ਦਾ ਦਰਵਾਜ਼ਾ। ਹਾਈ ਕੋਰਟ ਵਿੱਚ ਪਟੀਸ਼ਨ ਪਾਈ ਹੈ। ਕਹਿੰਦਾ ਜੋ ਮੇਰੇ ਘਰੋਂ ਸਮਾਨ ਫੜਿਆ ਗਿਆ, ਪੈਸਾ ਫੜਿਆ ਗਿਆ, ਸੋਨਾ, ਚਾਂਦੀ, ਘੜੀਆਂ, ਸ਼ਰਾਬ, ਦੁਕਾਨਾਂ, ਦੁਬਈ 'ਚ ਪ੍ਰਾਪਰਟੀ ਜਾਂ ਕੈਨੇਡਾ ਵਿੱਚ ਫਲੈਟ, ਉਹ ਕਹਿੰਦਾ ਮੇਰਾ ਨਹੀਂ ਕੁਛ ਹੈਗਾ। ਮੇਰੇ ਘਰੋਂ ਜੋ ਕੁਝ ਸੀਬੀਆਈ ਨੇ ਫੜਿਆ ਉਹ ਮੇਰਾ ਨਹੀਂ ਹੈਗਾ। ਹੁਣ ਦੇਖੋ, ਹਰਾਮਖੋਰੀ ਦਾ ਰਿਕਾਰਡ ਤੋੜਤਾ ਨਾ DIG ਭੁੱਲਰ ਨੇ। ਅੱਛਾ, ਇਹ ਜਿਹੜਾ ਸੀਬੀਆਈ ਨੇ ਸਭ ਕੁਝ ਫੜਿਆ ਨਾ, ਇਹ ਪਤਾ ਕਿਹਦਾ? ਇਹ ਕੋਈ ਚਿੱਟੇ ਵਾਲਾ ਗਿਆ, ਉਹ ਕਰੋੜ ਰੁਪਇਆ ਘਰੇ ਰੱਖਿਆ ਆ, ਤੇ ਕਿਸੇ ਨੂੰ ਜ਼ਮੀਨ ਤੇ ਕਬਜ਼ਾ ਕਰਾਉਣਾ ਸੀ, ਉਹ ਕਰੋੜ ਘਰੇ ਰੱਖਿਆ ਆ, ਕੋਈ ਭੁੱਕੀ ਵਾਲਾ, ਕੋਈ ਫੀਮ ਵਾਲਾ, ਕੋਈ ਫਿਰੌਤੀ ਵਾਲਾ, ਉਹ ਪੈਸਾ ਸੀ, ਇਹਦਾ ਨਹੀਂ ਸੀ। ਇਹ ਤਾਂ ਘਰੇ ਉਦਾਂ ਹੀ ਪਿਆ ਸੀ, ਉਦਾਂ ਹੀ ਕੋਈ ਰੱਖ ਗਿਆ, ਭੁੱਲਿਆ ਭਟਕਿਆ ਬੋਰੀ ਚ ਪਾ ਕੇ ਸੋਨਾ ਰੱਖ ਗਿਆ, ਘੜੀਆਂ ਰੱਖ ਗਿਆ, ਤੇ ਉਦਾਂ ਹੀ ਕਿਸੇ ਨੇ ਫਲੈਟਾਂ ਦੀ ਰਜਿਸਟਰੀ ਕਰਾ ਕੇ ਉਹ ਘਰੇ ਰਜਿਸਟਰੀਆਂ ਰੱਖਤੀਆਂ। ਯਾਨੀ ਕਿ ਇਹ ਹਰਾਮਖੋਰੀ ਦਾ ਜਿਹੜਾ ਰਿਕਾਰਡ ਸੀ ਨਾ, ਸਸਪੈਂਡ DIG ਭੁੱਲਰ ਨੇ ਤੋੜ ਦਿੱਤਾ। ਚੈਲੰਜ ਕੀਤਾ ਸੀਬੀਆਈ ਨੂੰ, ਕਹਿੰਦਾ ਇੱਕੋ ਅਪਰਾਧ ਲਈ 2 FIR ਦਰਜ ਨਹੀਂ ਕੀਤੀਆਂ ਜਾ ਸਕਦੀਆਂ।
ਵੀ ਅਪਰਾਧ ਇੱਕੋ ਹੀ ਹੈ ਮੇਰਾ। ਇੱਕ ਅਪਰਾਧ ਕੀ ਹੈ ਕਹਿੰਦਾ ਮੇਰਾ? ਬਸ ਐਵੇਂ 200 ਕਰੋੜ ਰੁਪਏ ਦੀ ਪ੍ਰਾਪਰਟੀ ਮੇਰੀ ਇੰਡੀਆ ਵਿੱਚ ਹੈ ਤੇ 50 ਕਰੋੜ ਦੀ ਕੈਨੇਡਾ ਵਿੱਚ ਹੈ, 100 ਕਰੋੜ ਦੀ ਦੁਬਈ ਵਿੱਚ ਹੈ ਤੇ 20-30 ਕਰੋੜ ਦੀ ਲੁਧਿਆਣੇ ਵਿੱਚ ਹੈ, ਕੁਝ ਰਿਸ਼ਤੇਦਾਰਾਂ ਦੇ ਨਾਂ ਤੇ ਹੈ। ਮੇਰੇ ਕੋਲ ਤਾਂ ਮਾੜੀ ਮੋਟੀ ਪ੍ਰਾਪਰਟੀ ਹੈ। ਤੇ ਸੀਬੀਆਈ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ। ਤੇ ਹੁਣ ਕੀ ਜੇ ਮੰਨ ਲਓ ਗੱਲ, ਉਹ ਜਿਵੇਂ ਕਹਿੰਦੇ ਸੋਨੇ ਦਾ ਹਿਰਨ ਹੁੰਦਾ ਜਾਂ ਸੋਨੇ ਦੀ ਲੰਕਾ ਹੈਗੀ ਆ, ਹੈਗੀ ਨਹੀਂ, ਮੰਨ ਲਓ ਵੀ ਜੇ ਇਹਨੂੰ ਰਿਹਾ ਕਰ ਦਿੱਤਾ ਜਾਵੇ, ਯਾਨੀ ਕਿ ਇਹ ਅਦਾਲਤ ਵਿੱਚ ਕੇਸ ਜਿੱਤ ਜਾਵੇ, ਅਦਾਲਤ ਇਹਨੂੰ ਬਾਇੱਜ਼ਤ ਬਰੀ ਕਰ ਦੇਵੇ, ਫਿਰ ਇਹ ਬੰਦਾ ਨੌਕਰੀ ਕਰੂਗਾ? ਕਰੂਗਾ ਨੌਕਰੀ ਇਹ? ਅੱਛਾ, ਜਦੋਂ ਇਹ ਆਪਣੇ ਅਹੁਦੇ ਤੇ ਜਾ ਕੇ ਬੈਠੂਗਾ, ਉੱਥੇ ਇਹਦਾ ਜੀ ਲੱਗ ਜੂ? ਜਿਹੜੇ ਬੰਦੇ ਕੋਲੋਂ 500-700 ਕਰੋੜ ਰੁਪਈਆ ਖੋਹ ਲਿਆ ਹੋਵੇ ਤੇ ਉਹ ਬੰਦਾ 2-2.5 ਲੱਖ ਰੁਪਈਆ ਮਹੀਨੇ ਵਾਸਤੇ ਨੌਕਰੀ ਦੁਬਾਰਾ ਕਰ ਸਕਦਾ? ਬਿਲਕੁਲ ਨਹੀਂ। ਅੱਛਾ, ਜਿਹੜਾ ਬੰਦਾ ਨਾ ਇਹ ਕਹਿੰਦਾ ਹੋਵੇ ਮੈਂ ਤਖਤ ਤੇ ਬੈਠਾ, ਮੈਂ ਰਾਜਾ, ਤੇ ਜੇ ਉਹ ਬੰਦੇ ਨੂੰ ਸਾਲ 2 ਸਾਲ ਵਾਸਤੇ ਜੇਲ੍ਹ ਵਿੱਚ ਬੰਦ ਕਰ ਦਿਓ, ਉਹਦਾ ਜਿਹੜਾ ਰਾਜਿਆਂ ਵਾਲਾ ਕੀੜਾ ਹੁੰਦਾ ਨਾ, ਤਖਤ ਤੇ ਬੈਠਣ ਵਾਲਾ, ਉਹ ਮਰ ਜਾਂਦਾ। ਉਹ ਹਾਲਾਤ, ਉਹ ਕਰਤੂਤ ਇਹ DIG ਭੁੱਲਰ ਵਰਗਿਆਂ ਦੀ ਹੈ। ਕਮਾਲ ਕਰਤੀ। ਦੇਖੋ ਕਿੰਨੀ ਸਫਾਈ ਦੇ ਨਾਲ ਝੂਠ ਬੋਲਿਆ ਐ ਪੂਰਾ, ਜਾਣੀ ਕਿ ਵੀ ਲੋਕ ਕਹਿਣ ਵੀ ਕਿਆ ਬਾਤ ਹੈ, ਇਹੋ ਜਿਹਾ ਪੁਲਿਸ ਅਫਸਰ ਹੋਵੇ। ਕਹਿੰਦਾ ਜੀ ਜਿਹੜਾ ਸਮਾਨ ਮੇਰੇ ਘਰੋਂ ਸੀਬੀਆਈ ਨੇ ਫੜਿਆ ਉਹ ਮੇਰਾ ਨਹੀਂ ਹੈਗਾ, ਉਹ ਨਹੀਂ ਮੇਰਾ ਹੈਗਾ। ਤੇ ਹੁਣ ਜੇ ਇਸ ਬੰਦੇ ਨੂੰ ਤੁਸੀਂ ਸਭ ਤੋਂ ਵੱਡਾ ਹਰਾਮਖੋਰ ਨਹੀਂ ਕਹੋਗੇ, ਹੋਰ ਕੀ ਕਹੋਗੇ? ਲੈ, ਮੈਂ ਆਪਣੀ ਕਿਤਾਬ ਪੜ੍ਹਦਾ ਹੁੰਨਾ ਆਪ ਹੀ, ਵੈਸੇ ਲਿਖਣੀ ਹੈ ਹਾਲੇ, ਉਦਾਂ ਦਿਮਾਗ ਵਿੱਚ ਚੱਲਦੀ ਹੈ। ਮੈਂ ਕਹਿੰਦਾ ਹੁੰਦਾ ਨਾ, ਹਰਾਮਖੋਰ, ਗਲੱਕ, ਕਤੀੜ, ਲਗੌੜ, ਇਹ ਸ਼ਬਦ ਐਵੇਂ ਥੋੜ੍ਹੀ ਬਣੇ ਆ। ਇਹ ਸ਼ਬਦ ਡਿਕਸ਼ਨਰੀ ਵਿੱਚੋਂ ਨਹੀਂ ਲੱਭਣੇ।
ਡਿਕਸ਼ਨਰੀ ਦੇ ਵਿੱਚ ਇਹ ਸ਼ਬਦ ਵਰਤੇ ਨਹੀਂ ਜਾਂਦੇ ਕਿਉਂਕਿ ਇਹਨਾਂ ਨੂੰ ਕੋਈ ਅਲਾਉ ਹੀ ਨਹੀਂ ਕਰਦਾ, ਤੇ ਪਰ ਇਹ ਸ਼ਬਦ ਬੋਲਣੇ ਪੈਂਦੇ ਆ। ਜਦੋਂ ਕਿਤੇ ਥੋੜ੍ਹਾ ਜਿਹਾ ਮਨ ਕਹਿ ਲਈਏ, ਮੂਡ ਕਹਿ ਲਈਏ ਸਾਈਡ ਹੁੰਦਾ ਤੇ ਉਦੋਂ ਫਿਰ ਇਹੋ ਜਿਹੇ ਸ਼ਬਦ ਉਪਜ ਪੈਂਦੇ ਆ, ਆਮਦ ਹੋ ਜਾਂਦੀ ਹੈ ਮੰਨ ਕੇ ਚੱਲੋ, ਫਿਰ ਉਦੋਂ ਇਹ ਸ਼ਬਦ ਇਕੱਠੇ ਕਰਕੇ ਵਰਤਣੇ ਪੈਂਦੇ ਨੇ। ਤੇ ਦੁਬਾਰਾ ਮੈਂ ਪੋਸਟ ਪੜ੍ਹ ਦੇਣਾ ਜੀ। ਪੰਜਾਬ ਦੇ ਲੋਕਾਂ ਨੂੰ ਬੇਨਤੀ ਵੀ ਮੈਂ ਤਾਂ ਛਿੱਤਰ ਜਿਹੜਾ ਜਿਹੜਾ ਫੇਰਨਾ ਸੀ ਫੇਰਤਾ, ਹੁਣ ਕਮੈਂਟਾਂ ਵਿੱਚ ਵੀਡੀਓ ਸ਼ੇਅਰ ਕਰਕੇ ਤੁਸੀਂ ਫੇਰ ਦਿਓ ਵੀ ਅੱਗੇ ਇਹਨਾਂ ਲੋਕਾਂ ਤੱਕ ਇਹ ਵੀਡੀਓ ਜਾਵੇ। ਸਸਪੈਂਡ DIG Harcharan Singh ਭੁੱਲਰ ਨੇ ਹਾਈ ਕੋਰਟ ਦਾ ਖੜਕਾਇਆ ਦਰਵਾਜ਼ਾ। ਚੰਡੀਗੜ੍ਹ ਤੋਂ ਬਰਾਮਦ ਕੀਤਾ ਗਿਆ ਸਮਾਨ ਉਹਨਾਂ ਦਾ ਨਹੀਂ ਹੈ, ਇਹ ਪਟੀਸ਼ਨ ਵਿੱਚ ਕਿਹਾ। ਇੱਕੋ ਅਪਰਾਧ ਲਈ ਦੋ FIR ਦਰਜ ਨਹੀਂ ਕੀਤੀਆਂ ਜਾ ਸਕਦੀਆਂ। CBI ਦੀ FIR ਨੂੰ ਦਿੱਤੀ ਚੁਣੌਤੀ, ਚੈਲੰਜ ਕੀਤਾ। ਮਤਲਬ ਇਹ ਕਹਿ ਲਓ ਵੀ ਹਰਾਮਖੋਰੀ ਦਾ ਜਿਹੜਾ ਰਿਕਾਰਡ ਸੀ ਨਾ ਕਿਸੇ ਨੇ ਬਣਾਇਆ ਹੋਇਆ, ਉਹ ਤੋੜਤਾ। ਜਿਹੜਾ ਬੰਦਾ ਸ਼ਰੇਆਮ ਇਹ ਕਹਿੰਦਾ ਹੈ ਵੀ CBI ਨੇ ਜੋ ਕੁਝ ਫੜਿਆ ਉਹ ਮੇਰਾ ਨਹੀਂ ਹੈਗਾ। ਦੇਖੋ ਤੁਸੀਂ, ਇੰਨਾ ਕੁ ਬਹੁਤ ਹੈ। ਚਲੋ ਬਸ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।